ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਅਸੀਂ ਪਹੁੰਚੇ ਅੱਜ ਠੂਰ ਸਾਡੇ ਦੋਸਤਾਂ ਕੋਲੇ ਜੀ, ਕਿਉਂਕਿ ਪੁਰਾਣੇ ਦੋਸਤ ਆ ਜਿਹੜੇ ਉਹ ਪੁਰਾਣੇ ਹੀ ਹੁੰਦੇ ਆ, ਹਨਾ। ਹੁਣ ਜਿਵੇਂ ਮੈਂ ਤੇ ਟੋਲੂ ਬਹੁਤ ਪੁਰਾਣੇ ਸੀ, ਪੁਰਾਣੇ ਮਿਲਦੇ ਵਰਤਦੇ ਸੀ ਸਾਰੇ। ਜਿਵੇਂ ਸਾਡਾ ਬੱਤਾ ਆ ਗਿਆ, ਬੱਤੇ ਨੂੰ ਸਾਡੇ ਨੂੰ ਨਾ ਹਜੇ ਵਿੱਚ ਕੋਈ ਕੋਈ ਚੀਜ਼ਾਂ ਬਾਰੇ ਨਹੀਂ ਪਤਾ ਖਾਣ ਦਾ ਅੱਜ ਵੀ। ਅੱਜ ਇਹਨਾਂ ਨੇ ਸਾਡੇ ਮੂਹਰੇ ਰੱਖ ਤੇ ਉਹ ਪਿਸਤੇ। ਬੱਤਾ ਮੇਰੇ ਵੱਲ ਝਾਕਿਆ, ਕਹਿੰਦਾ ਖਾ ਲਾ। ਮੈਂ ਕਿਹਾ ਖਾ ਲਾ। ਸਾਲੇ ਨੇ ਸੱਤ ਅੱਠ ਮਾਰੇ ਚੱਕ ਕੇ ਮੂੰਹ 'ਚ, ਛਿੱਲੇ ਵੀ ਨਹੀਂ। ਮੁੜ ਕੇ ਉਹ ਖੜਕਾਈ ਜਾਵੇ ਬਜਰੀ ਵਾਂਗੂ ਮੂੰਹ 'ਚ। ਅਖੇ ਤਾਂ ਖਰੜੇ ਬਲਾ, ਮੈਂ ਕਿਹਾ ਹੁਣ ਥੁੱਕ ਦੇ, ਬਸ ਇਹ ਚੂਸਣ ਵਾਸਤੇ ਹੀ ਹੁੰਦੇ ਆ। ਮੈਂ ਕਿਹਾ ਸਹੁਰੇ ਦੇ ਭੰਨ ਕੇ ਖਾਂਦਾ ਵਿੱਚੋਂ। ਮੈਂ ਕਿਹਾ, ਕਹਿੰਦਾ ਮੈਂ ਕਿਹੜਾ ਕਿਤੇ ਖਾਧੇ ਆ ਯਾਰ। ਮੁੜ ਕੇ ਸਿੱਟ ਤੇ ਸਹੁਰੇ ਦੇ ਨੇ। ਉਹ ਕਹਿੰਦਾ ਬਾਈ ਆਹ ਕੀ ਕਰਿਆ? ਕਹਿੰਦਾ ਕਿਉਂ? ਕਹਿੰਦਾ ਵੀ ਖੋਲ੍ਹ ਕੇ ਖਾਣੇ ਸੀ, ਫੇਰ ਚੱਕ ਕੇ ਖੋਲ੍ਹ ਲਏ। ਕਹਿੰਦਾ ਆਪਣੇ ਮੂੰਹ 'ਚ ਹੀ ਸੀ, ਇਹ ਕਿਹੜਾ ਕਿਸੇ ਦੇ ਸੀ, ਫੇਰ ਖਾ ਗਿਆ। ਸਹੁਰੇ ਦਾ ਕਮਲਾ ਬੰਦਾ, ਮੈਂ ਕਿਹਾ, ਹੈਂ। ਤੇ ਇਹ ਤਾਂ ਅਸੀਂ ਇੱਕ ਚੀਜ਼ ਆ, ਜਿਵੇਂ ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀਗਾ ਯਾਰ ਵੀ ਮਿਹਨਤ ਹੈ ਜਿਹੜੀ ਹੈ ਨਾ, ਉਹ ਰੰਗ ਲਿਆਉਂਦੀ ਆ। ਕਿਸੇ ਟਾਈਮ 2005 ਦੇ ਵਿੱਚ ਜਿਹੜਾ ਇਹ ਘਰ ਹੈ ਬਿਲਕੁਲ ਕੱਚਾ ਸੀ, ਬਿਲਕੁਲ। ਬੰਦਿਆਂ ਨੇ ਗਰਾਊਂਡ ਲੈਵਲ ਤੋਂ ਮਿਹਨਤ ਕਰੀ ਹੈ ਨਾ। ਦੂਜਾ ਭਰਾ ਇਹਨਾਂ ਦਾ ਹੁਣ ਕਨੇਡਾ 'ਚ ਬੈਠਾ ਜਿਹੜਾ, ਉਹ ਵਿਚਾਰਾ ਇੰਗਲੈਂਡ ਗਿਆ, ਉਹਨੇ ਮਿਹਨਤ ਕਰੀ, ਫੇਰ ਇਹਨੂੰ ਸੱਦਿਆ, ਇਹ ਗਿਆ, ਮਗਰ ਇਹਨੇ ਖੇਤੀ ਸੰਭਾਲੀ। ਜਾਣੀ ਇੱਕ ਮੁੱਠ ਹੋ ਕੇ ਮਿਹਨਤ ਕਰੀ ਤਿੰਨਾਂ ਭਰਾਵਾਂ ਨੇ ਇਕੱਠੇ ਹੋ ਕੇ। ਜੇ ਦੋ ਉੱਧਰ ਸੀ, ਇੱਕ ਇੱਧਰ ਸੀ। ਇਹਦਾ ਹੁਣ ਵੀ ਕਹਿਣਾ ਵੀ ਜਾਣਾ ਹੁਣ ਵੀ ਨਹੀਂ ਆਪਾਂ, ਘਰ ਖੁੱਲ੍ਹਾ ਤਾਂ ਹੀ ਆਉਂਦੇ ਆ, ਕਹਿੰਦਾ ਇਹ। ਮੈਂ ਵੀ ਉੱਠ ਗਿਆ ਤੇ ਫਿਰ ਇੱਥੇ ਕੌਣ ਆ? ਬਿਲਕੁਲ ਸਹੀ ਗੱਲ ਹੈ। ਤੇ ਨਹੀਂ ਸਾਡੇ ਨਾ ਕੰਧੋਂ ਓਹਲੇ ਪਰਦੇਸ ਹੈ, ਇੱਕ ਚਲਿਆ ਜਾਵੇ, ਦੂਜਾ ਮਗਰਲਾ ਪਹਿਲਾਂ ਹੀ ਭੱਜਣ ਵਾਲਿਆਂ ਵਾਂਗੂ ਪੈਰਾਂ ਭਾਰ ਬੈਠਾ ਹੁੰਦਾ, ਮੇਰੀ ਦੱਸ ਕਦੋਂ ਟਿਕਟ ਕਰਾਉਣਾ, ਮੈਂ ਵੀ ਆਵਾਂ। ਉੱਥੇ ਪਤਾ ਨਹੀਂ ਜਾ ਕੇ ਭਲਾ ਰੋਂਦਾ ਹੀ ਹੋਵੇ, ਪਰ ਕੇਰਾਂ ਇੱਧਰੋਂ ਜਾਣਾ ਹੀ ਜਾਣਾ, ਜਿਹਦਾ ਇੱਕ ਗਿਆ ਦੂਜੇ ਨੇ ਪਹੁੰਚਣਾ ਹੈ। ਜੈਦ ਹੈ ਇਹ। ਪਰ ਉੱਥੇ ਜਾ ਕੇ ਵੀ ਕਾਮਯਾਬ ਹੋਣਾ ਬਹੁਤ ਵੱਡੀ ਗੱਲ ਹੈ। ਚਲਿਆ ਹਰੇਕ ਹੀ ਜਾਂਦਾ ਬਾਹਰਲੀ ਧਰਤੀ ਤੇ, ਉੱਥੇ ਕਿਹੜਾ ਡਾਲਰ ਦਰਖਤਾਂ ਨੂੰ ਲੱਗੇ ਆ ਵੀ ਤੋੜ ਹੀ ਲਿਆਉਣੇ ਆ। ਜਿਵੇਂ ਹੁਣ ਇੱਥੇ ਆਪਾਂ ਬੈਠੇ ਕਹਿ ਦਿੰਦੇ ਆ ਨਾ, ਕੋਈ ਕਹੂਗਾ ਮੈਨੂੰ ਆਈਫੋਨ ਭੇਜ ਦੀਂ, ਹਜੇ ਜਾਂਦਾ ਮਗਰ ਜਹਾਜ਼ ਚੋਂ ਮਗਰੋਂ ਉਤਰਦਾ। ਹਾਂਜੀ। ਜੇ ਉਹ ਕਿਤੇ ਫੋਨ ਲਾ ਵੀ ਲਵੇ ਗਲਤੀ ਨਾਲ, ਆਈਫੋਨ ਭੇਜ ਦੀਂ, ਹਾਂਜੀ, ਹਾਂਜੀ। ਮੈਨੂੰ ਫਲਾਨਾ ਭੇਜ ਦੀਂ। ਹਾਂਜੀ। ਮੈਂ ਕਿਹਾ ਉਹਨੂੰ ਵੀ ਕਿਤੇ ਵੀਜ਼ਾ ਲਵਾ ਕੇ ਮਹੀਨਾ ਸੱਦ ਇਹਨੂੰ। ਹਾਂਜੀ। ਮੁੜ ਕੇ ਛੱਡ ਇਹਨੂੰ ਕੰਮ ਤੇ, ਪਤਾ ਲੱਗੇ ਬਈ ਆਈਫੋਨ ਬਣਦਾ ਕਿਵੇਂ ਹੈ। ਹਾਂਜੀ, ਹਾਂਜੀ। ਹਨਾ, ਇੱਕ ਨੇ ਤਾਂ ਬਾਬਾ ਸਿਰਾ ਹੀ ਕਰਤਾ ਸੀ ਕਨੇਡਾ ਵਾਲੇ ਨੇ, ਹਨਾ। ਉਹਨੇ ਡਾਲਰ ਟੰਗ ਤੇ ਦਰਖਤ ਨੂੰ। ਉਹ ਕਹਿੰਦਾ ਬਸ ਲੱਗੇ ਵੇ ਆ, ਵਧੀ ਜਾਂਦੇ ਆ, ਬਸ ਤੋੜ ਕੇ ਲੈ ਦੇਣੇ ਤੈਨੂੰ ਵੀ, ਸਾਰਿਆਂ ਨੂੰ ਲੈ ਦੇਣੇ ਆ, ਕਹਿੰਦਾ ਬੇਫਿਕਰ ਰਹੋ ਸਭ ਨੂੰ। ਉਹਨੇ ਕਿਸੇ ਰਿਸ਼ਤੇਦਾਰ ਨੂੰ ਹੀ ਪਾਈ ਆਪਦੇ ਨੂੰ ਵੀਡੀਓ ਉਹ, ਪਰ ਮੰਗਣ ਵਾਲੇ ਵੀ ਸਿਰਾ ਕਰਾ ਦਿੰਦੇ ਆ ਕਈ ਯਾਰ, ਵੀ ਜਵਾਕਾਂ ਨੂੰ ਆਹ ਲਿਆ ਦੇ, ਆਹ ਲਿਆ ਦੇ, ਹਨਾ। ਪਰ ਇਹਨਾਂ ਨੇ ਮਿਹਨਤ ਕਰਕੇ ਆਪ ਦਾ ਖੜ੍ਹਾ ਕੀਤਾ ਸਾਰਾ ਕੁਝ ਯਾਰ। ਤੁਹਾਨੂੰ ਟਰੈਕਟਰ ਵਿਖਾਵਾਂਗੇ, ਜਿਵੇਂ ਆਹ ਪੁਰਾਣੀਆਂ ਚੀਜ਼ਾਂ ਤਾਂ ਮਾਰੀ ਸਾਰੀਆਂ ਚੀਜ਼ਾਂ ਬਜ਼ੁਰਗਾਂ ਦੀਆਂ। ਨਲਕਾ, ਕੁੱਤਾ ਨਲਕਾ ਆਪਣਾ, ਆਹ ਕੁੱਤਾ ਨਲਕਾ ਦਿਖਾ, ਇਹ ਕੁੱਤਾ ਨਲਕਾ ਸੀਗਾ ਜੀ।
ਸਾਡੇ ਗੋਲੂ ਟੋਲੂ ਦਾ ਤਾਂ ਹੋਰ ਹੈ ਇਹ, ਪਰ ਸਾਡਾ ਕੁੱਤਾ ਨਲਕਾ ਹੀ ਆ ਇਹ, ਹਨਾ? ਜਿਵੇਂ ਆਹ ਚਰਖਾ ਪਿਆ, ਇਹ ਚੀਜ਼ਾਂ ਬਾਬਾ ਕਿਸੇ ਟਾਈਮ ਬੱਚਿਆਂ ਨੂੰ ਦਿਸਣੀਆਂ ਨਹੀਂ ਇਹ।
ਉਹ ਪੰਜਾਲੀ ਪਈ ਆ ਜੀ।
ਵੀ ਕੀ ਆ, ਟਰੈਕਟਰ ਦਿਖਾਈਂ, ਟਰੈਕਟਰ ਆਪਣਾ 2511।
ਮਿਹਨਤ ਕਰਕੇ ਲਿਆ ਪੂਰਾ।
ਹਨਾ?
ਵੀ ਆਪਾਂ ਲਿਆ।
ਆਹ ਵੇ ਟਰੈਕਟਰ ਬਾਬਾ, ਇਹ ਟਰੈਕਟਰ ਬਜ਼ੁਰਗਾਂ ਨੇ ਵੇਚਤਾ ਸੀ, ਕਿਉਂਕਿ ਉਦੋਂ 100 ਮਜਬੂਰੀਆਂ ਹੁੰਦੀਆਂ, ਪਰ ਜਦੋਂ ਪੈਸਾ ਆਇਆ, ਫੁੱਲ ਪੈਸੇ ਲਾ ਕੇ ਬੰਦੇ ਵਾਪਸ ਲੈ ਕੇ ਆਏ ਤੇ ਅੱਜ ਮੋਡੀਫਾਈ ਕਰਕੇ ਆ ਖੜਾ ਕੀਤਾ। ਇਹ ਹੁੰਦਾ ਮਿਹਨਤ ਦਾ ਮੁੱਲ ਯਾਰ। ਬੰਦਿਆਂ ਨੇ ਜ਼ਮੀਨ ਵੀ ਬਣਾਈ ਆ, ਜਾਣੀ ਐਂ ਨਹੀਂ ਹੈਗਾ, ਜ਼ਮੀਨ ਵੀ ਮਤਲਬ ਇਹ ਨਹੀਂ ਲੱਖ ਰੁਪਈਆ ਵੱਧ ਦੇ ਕੇ ਲਈ ਆ। ਉਹ ਕਹਿੰਦਾ ਕਿਸੇ ਦੀ ਮਜਬੂਰੀ ਦਾ ਫਾਇਦਾ ਨਹੀਂ ਚੱਕਣਾ ਯਾਰ। ਜਦੋਂ ਵੇਚਦਾ ਕੋਈ ਦੁੱਖ ਨੂੰ ਹੀ ਵੇਚਦਾ, ਮਤਲਬ ਅੰਦਰ ਵਾੜ ਕੇ ਨਹੀਂ ਲੈਣੀ ਯਾਰ ਅਗਲੇ ਤੋਂ, ਵੱਧ ਪੈਸੇ ਦੇ ਕੇ ਲੈਣੀ ਆ। ਇਹ ਹੁੰਦੀ ਆ ਮਿਹਨਤ ਰੰਗ ਲਿਆਉਂਦੀ ਯਾਰ, ਹਨਾ? ਮੈਂ ਤਾਂ ਕਹਿੰਦਾ ਯਾਰ ਜਿਉਂਦੇ ਵੱਸਦੇ ਰਹਿਣ ਵਿਚਾਰੇ, ਆਪਦਾ ਸਕੂਟਰ ਖਰੀਦਿਆ ਵਾ ਜਵਾਨੀ ਵੇਲੇ, ਕਹਿੰਦਾ ਸਾਡਾ ਪਹਿਲਾ ਸਾਧਨ ਸੀ ਯਾਰ, ਉਹ ਵੀ ਉਵੇਂ ਖੜਾ ਵੇਖ ਲਾ। ਤੇ ਜੇ ਚੱਲਦਾ ਹੁੰਦਾ ਇਹਨੇ ਖਤਮ ਹੋ ਜਾਣਾ ਸੀ ਵਿਚਾਰੇ ਨੇ, ਹਨਾ? ਲੈ ਤੇ ਨਹੀਂ, ਅਗਲਾ ਕਹਿੰਦਾ ਹੁਣ ਆਪਾਂ ਤੋਂ ਕੀ ਕਰਾਉਣਾ, ਵੇਚ ਦਿਓ, ਆਪਣੇ ਕੋਲ ਤਾਂ ਟਰੈਕਟਰ ਵੱਡਾ ਆ ਗਿਆ, ਵੇਚ ਦਿਓ। ਉਹ ਵਾਪਸ ਲੈ ਕੇ ਆਏ ਆ ਵੀ ਸਾਡੇ ਘਰ ਦਾ ਲਾਣੇਦਾਰ ਹੈ। ਜੇ ਮਿਹਨਤ ਕਰਦੇ ਆ ਨਾ, ਮਿਹਨਤ ਕਰਕੇ ਆਪਦਾ ਵਿਰਸਾ ਜ਼ਰੂਰ ਸਾਂਭਿਆ ਕਰੋ ਬਈ। ਕਨੇਡਾ, ਅਮਰੀਕਾ, ਜਿੱਥੇ ਮਰਜ਼ੀ ਰਹੋ, ਪਰ ਜੁੜੇ ਇੱਧਰ ਰਹੋ ਆਪਦੀਆਂ ਜੜ੍ਹਾਂ ਨਾਲ, ਹਰੇ ਰਹਾਂਗੇ। ਜਿਹੜੀ ਚੀਜ਼ ਜੜ੍ਹਾਂ ਤੇ ਆ, ਉਹੀ ਹੈ ਹਰੀ। ਜਿਹੜੀ ਜੜ੍ਹਾਂ ਨਾਲੋਂ ਅਲੱਗ ਹੋ ਗਈ, ਉਹ ਤਾਂ ਸੁੱਕ ਜਾਣੀ ਹੈ ਜੀ। ਇਹ ਭਰਾ ਸਾਡੇ ਜੜ੍ਹਾਂ ਨਾਲ ਜੁੜੇ ਵੇ ਆ। ਸੋ ਸਵਾਦ ਆ ਗਿਆ ਵੇਖ ਕੇ, ਮੈਂ ਤਾਂ ਹੀ ਵੀਡੀਓ ਬਣਾਈ ਆ ਬਾਈ, ਵੀ ਮਨ ਕਰਿਆ ਯਾਰ ਵੀ ਵਾਕਿਆ ਯਾਰ ਚੀਜ਼ ਹੈ ਇੱਕ ਸੰਭਾਲੀ ਆ ਮੁੰਡਿਆਂ ਨੇ, ਆਪਣੇ ਪੁਰਾਣੇ ਦੋਸਤ ਸੀ ਹਨਾ, ਵੀ ਖੁਸ਼ ਹੋ ਜਾਂਦਾ ਮਨ। ਉਹ ਕਹਿੰਦਾ ਜਦੋਂ ਕੋਠੀ ਪਾਉਣ ਲੱਗੇ ਸੀ, ਸਾਡੇ ਪਿੰਡ ਵਾਲੇ ਵੇਂਹਦੇ ਸੀ ਵੀ ਕੀ ਕਰਨ ਲੱਗੇ ਆ ਹਨਾ। ਤੇ ਜੇ ਪਹਿਲਾਂ ਸਕੂਟਰ ਲਿਆ ਸੀ ਤਾਂ ਅੱਜ ਗੱਡੀਆਂ ਖੜੀਆਂ ਘਰੇ ਹਨਾ, ਬਾਬੇ ਦੀ ਕਿਰਪਾ ਨਾਲ।
ਪੱਠੇ ਢੋਣ ਰੱਖੀ ਆ, ਇਹ ਗੱਡੀ ਊਂ ਲਈ ਆ ਹੁਣ, ਹੁਣੇ ਲਈ ਆ ਇਹ ਟੈਂਪਰੇਰੀ ਨੰਬਰ।
ਹਾਂ, ਫਿਰ ਠੀਕ ਆ। ਫਿਰ ਜਦੋਂ ਮਿਹਨਤ ਕਰੀ ਆ, ਲੋਕ ਗੱਡਾ ਲੈਂਦੇ ਆ ਜਾਂ ਅਗਲਾ ਕਹਿੰਦਾ ਮੋਟਰਸਾਈਕਲ ਮਗਰ ਰੇਹੜੀ ਬਣਾ ਲੈਨੇ, ਇਹਨਾਂ ਨੇ ਆਹ ਲਿਆਂਦੀ ਵੀ ਆ ਨਵੀਂ ਪੱਠਿਆਂ ਵਾਸਤੇ। ਇਹ ਦੂਜਾ ਹਾਥੀ ਜਿਹਾ ਹਨਾ, ਮਹਿੰਦਰਾ ਵਾਲਿਆਂ ਦੀ ਆ।
ਉਹਨੂੰ ਨਾਲ ਤਾਏ ਨੂੰ ਤਾਂ ਉੱਚਾ ਸੁਣਦਾ।
ਉੱਚਾ ਸੁਣਦਾ ਨਾ। ਕਿਉਂ ਜੀ, ਆਇਆ ਸਵਾਦ ਵੇਖ ਕੇ ਹਨਾ? ਸਾਰੇ ਭਰਾ ਦੇਖੋ ਕਿੰਨੇ ਰੌਣਕਾਂ ਲਾਉਂਦੇ ਘਰੇ ਵੇਖ। ਕਿਵੇਂ ਆ? ਠੀਕ ਆ? ਕਿਹੜੀ ਕਲਾਸ ਚ ਆ?
ਤੀਜੀ।
ਆਏ ਲੈ, ਇਹ ਤੀਜੀ ਚ ਆ। ਹੋਰ ਹੁੰਦਾ ਉਹਨੇ ਥਰਡ ਚ ਹੋਣਾ ਸੀ। ਆਹ ਫਰਕ ਆ ਯਾਰ, ਇਹ ਜੜ੍ਹਾਂ ਨਾਲ ਜੁੜੇ ਬੰਦੇ ਦਾ ਫਰਕ ਹੁੰਦਾ, ਇੱਥੋਂ ਪਛਾਣ ਆ। ਕੱਲ੍ਹ ਵੀ ਦਿਖਾਈ ਤੁਹਾਨੂੰ, ਅੱਜ ਵੀ ਵਿਖਾਈ, ਵੇਖ ਲਓ, ਤੀਜੀ ਚ ਹੈ।
ਵੀ ਜਵਾਕਾਂ ਨੂੰ ਯਾਰ ਵਾਕਈ ਪੰਜਾਬੀ ਬੋਲਣੀ ਸਿਖਾਓ ਯਾਰ ਆਪਾਂ, ਹੈਨਾ?
ਇਹਦੇ ਨਾਲ ਹੀ ਆ।
ਸਾਡੇ ਵਾਲੇ ਆਉਂਦਾ ਹੋਰ ਕੁਛ ਨਹੀਂ ਆਉਂਦਾ, ਉਹੀ ਹੁੰਦਾ ਥਰਡ, ਨਾਈਨਥ। ਬਾਕੀ ਗਾਂਹ ਅੰਗਰੇਜ਼ੀ ਨੂੰ ਅੜ ਜਾਂਦੇ ਆ ਉਹ। ਓਨਾ ਕੁ ਸ਼ਬਦ ਜ਼ਰੂਰ ਬੋਲਣਾ ਉਹਨਾਂ ਨੇ। ਭੁੱਲ ਗਏ ਸਾਡੇ ਲੋਕ ਯਾਰ ਸਾਡੀ ਭਾਸ਼ਾ ਨੂੰ ਨਾ, ਪਤਾ ਨਹੀਂ ਕਿਉਂ ਪੰਜਾਬੀ ਤੋਂ ਕਤਰਾਉਂਦੇ ਆ ਵੀ ਖਨੀ ਸਾਡੀ ਬੇਇੱਜ਼ਤੀ ਹੋ ਜੂ ਯਾਰ, ਅਸੀਂ ਪੰਜਾਬੀ ਬੋਲਦੇ ਆ। ਇਹ ਤਾਂ ਇੱਜ਼ਤ ਬਣਦੀ ਆ ਯਾਰ, ਮਾਣ ਮਹਿਸੂਸ ਕਰੋ ਯਾਰ, ਸਾਡੀ ਬੋਲੀ ਨੂੰ ਤਾਂ ਦੁਨੀਆ ਜਾਣਦੀ ਆ। ਹੈਂ, ਮਿਊਜ਼ਿਕ ਸਾਡਾ ਚੱਲਦਾ, ਖਾਣਾ ਸਾਡਾ ਚੱਲਦਾ ਦੁਨੀਆ ਤੇ।
ਪੰਜਾਬੀ ਆਪਣੇ ਬਹੁਤ ਆ।
ਸਭ ਜਗ੍ਹਾ ਪੰਜਾਬੀ।
ਜਗ੍ਹਾ ਜਾ ਵੜੀ ਪੰਜਾਬੀ।
ਹਾਂ ਬਈ ਯਾਰ, ਵਿਆਹ ਆਪਣੇ ਆ।
ਬੰਬੇ ਤੱਕ ਪੰਜਾਬੀ ਜਾ।
ਬਿਲਕੁਲ, ਜਿੰਨੇ ਹੀਰੋ ਆ ਸਾਰੇ ਫਿਲਮ ਵਾਲੇ ਪੰਜਾਬੀ ਆ।
ਪੰਜਾਬੀ ਗਾਣਾ ਹੁੰਦਾ ਰਹੇ।
ਲਾ ਅਮਰੀਸ਼ ਪੁਰੀ ਹੁਣਾਂ ਤੋਂ ਜਿੰਨੇ ਕਪੂਰ ਆ, ਸਾਰੇ ਪੰਜਾਬੀ ਆ।
ਹਾਂਜੀ, ਹਾਂਜੀ।
ਹੁਣ ਆਹ ਕਰਿਸ਼ਮਾ ਕਪੂਰ ਦਾ ਵਿਆਹ ਕਰਿਆ ਉਹਨਾਂ ਨੇ, ਆਨੰਦ ਕਾਰਜ ਕਰੇ ਆ ਬਾਈ ਦਿੱਲੀ, ਕਿਉਂਕਿ ਪੰਜਾਬੀ ਫੈਮਲੀਆਂ ਬਾਈ ਉਹ। ਵੀ ਪੰਜਾਬੀ ਬਹੁਤ ਦੂਰ ਤੱਕ ਚੰਦ ਤੇ ਪਹੁੰਚ ਗਏ ਬਾਈ, ਚਾਵਲਾ ਗਈ ਆਪਣੀ।
ਬਾਈ ਦੀ ਕੈਨੇਡੀਅਨ ਦੀ ਇਹ।
ਹਾਂਜੀ, ਕਿਵੇਂ ਹੋ?
ਡਰ ਗਈ, ਘਬਰਾ ਗਈ ਉਹ।
ਬੰਦੇ ਬਾਹਲੇ ਆ ਗਏ ਆਪਾਂ। ਮੈਂ ਕਿਹਾ ਅੱਜ ਕੀ ਹੈ? ਹੈਨਾ? ਅੱਜ ਕੀ ਹੈ?
ਮੁੰਡਾ ਕੀ ਕਰੀ ਜਾਂਦਾ?
ਠੀਕ ਹੈ ਜੀ, ਤੇ ਸੋ ਮਿਹਨਤ ਕਰਿਆ ਕਰੋ, ਮਿਹਨਤ ਕਰਕੇ ਇੱਧਰ ਕੁਛ ਬਣਾਇਆ ਕਰੋ ਯਾਰ, ਇੱਥੇ ਲੋੜ ਆ ਆਪਾਂ ਨੂੰ। ਉੱਥੇ ਕਿਸੇ ਨੇ ਨਹੀਂ ਦੇਖਣਾ ਯਾਰ ਕੀ ਬਣਿਆ ਕੀ ਨਹੀਂ। ਕਈ ਭਰਾ ਇੱਧਰੋਂ ਵੇਚ ਕੇ ਉੱਧਰ ਲਈ ਜਾਂਦੇ ਆ, ਮਾੜੀ ਗੱਲ ਆ ਯਾਰ, ਕਿਉਂਕਿ ਆਉਣਾ ਅਖੀਰ ਨੂੰ ਇੱਥੇ ਹੀ ਪੈਣਾ ਆਪਾਂ ਨੂੰ। ਆਪਣਾ ਆਲ੍ਹਣਾ ਹੈ, ਜਾਨਵਰ ਉੱਡ ਲੇ ਜਿੰਨਾ ਮਰਜ਼ੀ, ਆਪਣਾ ਅਸਲ ਘਰ ਚਲੋ ਇਹ ਹੈ ਨਹੀਂ, ਦੁਨਿਆਵੀ ਘਰ ਆਪਣਾ ਇਹ ਆ। ਅਸਲ ਘਰੋਂ ਜਿੱਥੋਂ ਆਏ ਆ, ਆਪਾਂ ਨੂੰ ਇੱਕ ਦਿਨ ਜਾਣਾ ਹੀ ਪੈਣਾ। ਸਰਨਾ ਨਹੀਂ ਉੱਥੇ ਬਿਨਾਂ, ਆਪਾਂ ਨੂੰ ਸੱਦੂਗਾ ਆਪਣਾ ਪਿਓ, ਜਿੱਦੇ ਆਵਾਜ਼ ਵੱਜੀ ਜਾਣਾ ਕਿਸੇ ਨੇ ਪਹਿਲਾਂ, ਕਿਸੇ ਨੇ ਮਗਰੋਂ, ਕਿਉਂਕਿ ਉਹਨੇ ਲੋੜ ਅਨੁਸਾਰ ਘਰੇ ਬੁਲਾ ਹੀ ਲੈਣਾ ਵੀ ਆ ਜਾ ਕਾਕਾ, ਬਹੁਤ ਖੇਡ ਲਿਆ, ਆ ਜਾ ਘਰੇ। ਇਵੇਂ ਹੀ ਇੱਥੇ ਲੋੜ ਪੈਣੀ ਆ, ਚਾਹੇ ਕੈਨੇਡਾ ਰਹੋ, ਚਾਹੇ ਇੰਗਲੈਂਡ ਰਹੋ, ਚਾਹੇ ਅਮਰੀਕਾ ਰਹੋ, ਇੱਥੇ ਲੋੜ ਪੈਣੀ ਹੀ ਪੈਣੀ ਆ। ਸੋ ਇੱਥੇ ਬਣਾਓ ਕੁਛ ਨਾ ਕੁਛ ਆਪਾਂ, ਤੇ ਨਹੀਂ ਤਾਂ ਉਹ ਦਿਨ ਦੂਰ ਨਹੀਂ ਕਦੇ ਯੂਪੀ ਵਾਲੇ ਜ਼ਮੀਨਾਂ ਲੈਣਗੇ, ਰਾਜਸਥਾਨ, ਬਿਹਾਰ, ਗੁਜਰਾਤ, ਸਾਰੇ ਇੱਥੇ ਲੈਣਗੇ ਜ਼ਮੀਨਾਂ, ਕਿਉਂਕਿ ਫਿਰ ਆਪਣਾ ਤਾਂ ਕੋਈ ਰਹਿਣਾ ਨਹੀਂ ਲੈਣ ਵਾਲਾ। ਇੱਧਰ ਮਿਹਨਤ ਨਹੀਂ ਹੁੰਦੀ, ਉੱਧਰ ਜੇ ਦੋ ਪੈਸੇ ਜੋੜਦਾ ਬੰਦਾ ਉੱਧਰ ਹੀ ਲਾ ਦਿੰਦਾ, ਇੱਧਰ ਲਿਆਉਂਦਾ ਨਹੀਂ। ਇੱਧਰ ਲਓ ਆ ਕੇ ਯਾਰ, ਵੇਚੋ ਨਾ। ਠੀਕ ਹੈ ਜੀ, ਸਾਡੀ ਤਾਂ ਇਹੀ ਬੇਨਤੀ ਹੈ ਵੀ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਇਹੋ ਜਿਹਾ ਕੋਈ ਭਰਾ ਮਿਲੇ, ਉਹ ਤੋਂ ਸੇਧ ਦਈਏ ਯਾਰ। ਤੇ ਜਰੂਰ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।